ਹਾਂ ਵੀ ਚੋਬਰੋ, ਕੀ ਹਾਲ ਚਾਲ? ਸਵੇਰੇ ਸਾਰਿਆਂ ਤੋਂ ਪਹਿਲਾਂ ਉੱਠ ਕੇ ਖਾਧੀ ਆਪਾਂ ਦੇਸੀ ਖੁਰਾਕ, ਕਾਜੂ, ਬਦਾਮ, ਛੋਲੇ, ਅੰਜੀਰ ਖਾ ਕੇ ਆਪਾਂ ਨਿਕਲੇ ਬਾਹਰ। ਤਾਂ ਬਾਹਰ ਮੌਸਮ ਪੂਰਾ ਓਕੇ ਰਿਪੋਰਟ ਸੀ, ਸਾਰੇ ਆਪਣੇ ਕੰਮ ਧੰਦਾ ਤੇ ਲੱਗੇ ਹੋਏ ਸੀ। ਫਿਰ ਆਪਾਂ ਵੀ ਨਿਕਲ ਗਏ ਆਪਦੇ ਕੰਮ ਤੇ। ਤੇ ਆਹ ਜਿਹੜਾ ਮੌਸਮ ਸੀ, ਇਹ ਦੇਖਣ ਵਾਲਾ ਸੀ, ਹਰਿਆਵਲ ਹਰਿਆਵਲ ਚਾਰੇ ਪਾਸੇ। ਜਿਹੜਾ ਮਹਿਸੂਸ ਕੀਤਾ ਉਹ ਬਾਹਲਾ ਵਧੀਆ ਸੀ। ਐਵੇਂ ਨਹੀਂ ਅਰਜਨ ਢਿੱਲੋਂ ਕਹਿੰਦਾ ਸਵਰਗਾਂ 'ਚ ਪੰਜਾਬ ਨਹੀਂ ਹੋਣਾ। ਇਦੂੰ ਬਾਅਦ ਬਾਈ ਆਪਾਂ ਸਵੱਦੀ ਕਲਾਂ ਰੁਕ ਗਏ ਰਾਜੂ ਹੇਅਰ ਸਲੂਨ ਤੇ, ਉੱਥੇ ਆਪਾਂ ਕਟਾਉਣੀ ਸੀ ਦਾੜ੍ਹੀ ਤੇ ਬਾਈ ਹੋਣਾਂ ਦਾ ਕੰਮ ਪੂਰਾ ਓਕੇ ਰਿਪੋਰਟ, ਘੈਂਟ ਗੱਲਬਾਤ। ਫੱਟੇ ਤੇ ਜਵਾਕ ਨੂੰ ਵਾਲ ਕਟਾਉਂਦਾ ਦੇਖ ਕੇ ਆਪਦਾ ਬਚਪਨ ਚੇਤੇ ਆ ਗਿਆ। ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਫੱਟੇ ਤੇ ਵਾਲ ਕਟਾਏ ਆ। ਇਦੂੰ ਬਾਅਦ ਆਪਾਂ ਨੂੰ ਮਿਲ ਗਿਆ ਬਾਈ ਰਣਵੀਰ। ਇਹ ਮੁੰਡਾ ਜੰਮਿਆ ਹੋਇਆ ਕੈਨੇਡਾ 'ਚ, ਉੱਧਰ ਹੀ ਇਹ ਪਲਿਆ ਵਾ। ਇਹ ਕਹਿੰਦਾ ਬਾਈ ਮੈਂ ਪੰਜਾਬ ਘੁੰਮਣਾ। ਮੈਂ ਕਿਹਾ ਚੱਲ ਪਹਿਲਾਂ ਤੈਨੂੰ ਪੰਜਾਬ ਘੁਮਾ ਦਈਏ ਤੇ ਪਹਿਲਾਂ ਜਗਰਾਓਂ ਵਾਲਾ ਮੇਲਾ ਦਿਖਾ ਦਈਏ। ਫਿਰ ਆਪਾਂ ਗੱਡੀ ਪਾ ਲਈ ਹਾਈਵੇ ਤੇ, ਤੇ ਆਪਾਂ ਚੱਲੇ ਸੀ ਜਗਰਾਓਂ ਨੂੰ। ਮੌਸਮ ਹੋ ਗਿਆ ਸੀ ਖਰਾਬ, ਹੋ ਗਏ ਸੀ ਬੱਦਲ। ਪਹਿਲਾਂ ਤਾਂ ਲੱਗਿਆ ਸੀ ਮੀਂਹ ਆਊਗਾ, ਪਰ ਫਿਰ ਵੀ ਰੱਬ ਨੇ ਬਚਾ ਰੱਖਿਆ। ਇਦੂੰ ਬਾਅਦ 'ਚ ਆ ਗਏ ਆਪਾਂ ਟੋਲ ਪਲਾਜ਼ੇ ਤੇ। ਟੋਲ ਪਲਾਜ਼ੇ ਤੇ ਆਪਾਂ ਕਿਹਾ ਬਾਈ ਟੋਲ ਪਲਾਜ਼ਾ ਤੇ ਅਸੀਂ ਸਿਰ ਪਾੜਿਆ। ਕਹਿੰਦਾ ਬਾਈ ਸਿੰਘਾ? ਮੈਂ ਕਿਹਾ ਨਹੀਂ ਨਹੀਂ ਬਾਈ, ਵਿਰਕਾਂ ਤੋਂ ਆ। ਇੱਥੋਂ ਮਿੰਨਤਾਂ ਮੁੰਨਤਾਂ ਕਰਕੇ ਆਪਾਂ ਲੰਘ ਗਏ ਫ੍ਰੀ। ਤੇ ਨਾਲ ਹੀ ਨਾਲ ਦੇਖੇ ਕਹਿੰਦੇ ਗੁੜਿਆਂ ਦੇ ਮਿੱਠੇ ਬੇਰ, ਪਰ ਇਹ ਬਾਈ ਗੁੜਿਆਂ ਦੇ ਨਹੀਂ, ਇਹ ਰਾਜਸਥਾਨ ਦੇ ਆ, ਪਤਾ ਨਹੀਂ ਕਿੱਥੋਂ ਦੇ ਆ। ਟਰਾਈ ਕਰਕੇ ਦੇਖਿਓ, ਹੈਗੇ ਵਧੀਆ ਨੇ। ਮਿਲ ਗਈ ਰੋਡਵੇਜ ਦੀ ਲਾਰੀ, ਜਿਹ 'ਚ ਬੀਬੀਆਂ ਕਰਨ ਸਵਾਰੀ। ਸੋ ਫਾਈਨਲੀ ਆਪਾਂ ਪਹੁੰਚ ਗਏ ਸੀ ਜਗਰਾਓਂ ਦੇ PDF ਮੇਲੇ ਤੇ। ਸੋ ਮੇਲਾ ਬਹੁਤ ਭਰਿਆ ਹੋਇਆ ਸੀ, ਝੰਡੇ ਹੀ ਝੰਡੇ, ਸਾਰੇ ਪਾਸੇ ਝੰਡੇ ਹੀ ਝੰਡੇ। ਤੇ ਲਗਜ਼ਰੀ ਮੇਲਾ ਪੂਰਾ, ਘੈਂਟ ਗੱਲਬਾਤ। ਇੱਧਰ ਖੜ੍ਹੀਆਂ ਸੀ ਗਾਵਾਂ, ਜੀਅ ਕਰਦਾ ਮੈਂ ਹੁਣੀ ਘਰੇ ਲੈ ਜਾਵਾਂ, ਪਰ ਨਕਲੀ ਸੀ ਬਾਈ। ਇਦੂੰ ਬਾਅਦ ਕਹਿੰਦੇ ਯਾਰ ਹੋਣਾਂ ਨੂੰ ਮਿਲ ਗਿਆ ਗੋਰੇ। ਗੋਰੇ ਆਹ ਮੁੰਡਾ ਆਇਆ ਹੋਇਆ ਸੀ ਹਾਲੈਂਡ ਤੋਂ। ਇਹਨੂੰ ਮਿਲ ਕੇ ਕਹਿੰਦਾ ਵਧੀਆ ਲੱਗਿਆ। ਕਹਿੰਦਾ ਬਾਈ ਮੈਨੂੰ ਵੀ ਬਹੁਤ ਵਧੀਆ ਲੱਗਿਆ ਇੱਥੇ ਪੰਜਾਬ ਆ ਕੇ। ਕਹਿੰਦਾ ਮੇਰਾ ਤੀਜੀ ਵਾਰ ਆਇਆ ਮੈਂ ਇੱਥੇ ਪੰਜਾਬ। ਇਦੂੰ ਬਾਅਦ ਆਪਾਂ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਅਕਸਰ ਦੇਖਿਆ ਹੀ ਹੋਣਾ ਬਾਈ, ਗੁਰਸ਼ਾਨ ਹੋਣੀ ਜਿਹੜੇ ਹਨਾ ਕਮੇਡੀ ਵੀਡੀਓ ਪਾਉਂਦੇ ਰਹਿੰਦੇ ਆ। ਤੇ ਬਾਈ ਨੇ ਸਾਰਿਆਂ ਨੂੰ ਰਿਕੁਐਸਟ ਕੀਤੀ ਆ ਵੀ ਚੈਨਲ ਨੂੰ ਫੋਲੋ, ਸਬਸਕ੍ਰਾਈਬ, ਜਿਹੜਾ ਕੁਛ ਵੀ ਹੁੰਦਾ, ਕਮੈਂਟ, ਲਾਈਕ ਸਾਰਾ ਕੁਛ ਕਰ ਦਿਓ। ਤੇ ਇਦੂੰ ਬਾਅਦ ਕਹਿੰਦਾ ਫਿਰ ਮੇਲਾ ਤਾਂ ਰੰਗਾ ਰੰਗ ਭਰਿਆ ਹੋਇਆ ਸੀ ਪੂਰਾ। ਤੇ ਮੇਲੇ ਵਿੱਚ ਤੁਹਾਨੂੰ ਅੱਜ ਦਿਖਾਉਂਦੇ ਆ ਫਿਰ ਕਾਊ ਵਾਕ। ਓਹੋ, ਕੈਟ ਵਾਕ ਤਾਂ ਤੁਸੀਂ ਬਹੁਤ ਦੇਖੀ ਹੋਣੀ ਆ, ਪਰ ਕਾਊ ਵਾਕ ਦੇਖੋ। ਆਹ ਕਹਿੰਦੇ ਗਾਂ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਤੇ ਦੁੱਧ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕਿੰਨਾ ਹੋਊਗਾ ਇਹਦੇ ਥੱਲੇ। ਇਦੂੰ ਬਾਅਦ ਚ ਕਹਿੰਦੇ ਇੱਕ ਫੇਰ ਹੋਰ ਸਾਨੂੰ ਮਿਲ ਗਿਆ ਗੋਰਾ। ਉਹ ਇੱਥੇ ਬਹੁਤ ਇਕੱਠ ਸੀ, ਮੈਨੂੰ ਲੱਗਿਆ ਪਤਾ ਨਹੀਂ ਕੀ ਹੰਗਾਮਾ ਹੋ ਗਿਆ, ਪਰ ਹੰਗਾਮਾ ਨਹੀਂ ਬਾਈ। ਦੇਖਿਓ ਅੱਜ ਉਹ ਇੱਥੇ ਗਾਂ ਬੰਨ੍ਹੀ ਹੋਈ ਸੀ ਤੇ ਗਾਂ ਨੂੰ ਇੱਥੇ ਚੈੱਕ ਕਰਦਾ ਸੀ ਗੋਰਾ ਡਾਕਟਰ ਅੰਗਰੇਜ਼। ਉਹ ਹੋ ਜੋ ਪਾਸੇ, ਹੋ ਜੋ ਪਾਸੇ ਬਾਈ, ਤੁਹਾਨੂੰ ਦਿਖਾ ਦਈਏ ਗੋਰਾ ਡਾਕਟਰ। ਇਹ ਹੋ ਜੀ, ਹਟ ਜੀ, ਹਟ ਜੀ। ਉਹ ਦਿੰਦਾ ਸੀ ਲੋਕਾਂ ਨੂੰ ਵੀ ਆਹ ਕੀ ਕੀ ਇਹਦਾ ਕਿੱਦਾਂ ਕਿੱਦਾਂ ਹਨਾ ਟਰੀਟਮੈਂਟ ਕਰਨਾ ਕੋਈ, ਸਾਰਾ ਦੱਸਣ ਲੱਗਿਆ ਹੋਇਆ ਸੀਗਾ। ਇਦੂੰ ਬਾਅਦ ਫੇਰ ਆਪਾਂ ਨੂੰ ਗੋਰਾ ਮਿਲ ਜਾਂਦਾ ਤੇ ਤੁਹਾਨੂੰ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ ਵੀ ਬੁਲਾਉਂਦਾ ਸਾਰਾ ਕੁਛ ਹਨਾ। ਕਹਿੰਦਾ ਪੰਜਾਬ ਬਹੁਤ ਵਧੀਆ ਲੱਗਿਆ ਆ ਕੇ। ਇਹ ਮੁੰਡਾ ਆਇਆ ਹੋਇਆ ਨੀਦਰਲੈਂਡ ਤੋਂ, ਹਾਂ, ਦਿੰਦਾ ਸਮਾਈਲਾਂ, ਕਹਿੰਦਾ ਪੰਜਾਬ ਬਹੁਤ ਘੈਂਟ ਲੱਗਿਆ। ਤੇ ਬੁਲਾ ਦੇ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾ ਦੇ ਯਾਰ ਹੁਣ। ਇਹ ਆ ਚੱਕ ਕੇਰਾਂ ਸਤਿ ਸ੍ਰੀ ਅਕਾਲ ਬੁਲਾ ਕੇ ਬਾਈ ਦੱਸਿਓ ਅੱਜ ਦਾ ਵਲੌਗ ਕਿੱਦਾਂ ਲੱਗਿਆ। ਸੋ ਮੇਲਾ ਦੇਖਿਓ, ਬਹੁਤ ਘੈਂਟ ਆ ਭਰਿਆ ਹੋਇਆ। ਕਮੈਂਟ, ਲਾਈਕ, ਸ਼ੇਅਰ ਸਾਰਾ ਕੁਛ ਕਰ ਦਿਓ।